ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੱਕ ਰਹੇ ਹਾਂ ਜੀ ਗੱਤਾ ਗਗਨ ਬੁੱਕ ਡਿਪੂ ਸਿਰਪੁਰ, ਇਹਨਾਂ ਦੀ ਦੁਕਾਨ ਤੋਂ। ਇਹਨਾਂ ਨੂੰ ਫੋਨ ਆਇਆ ਸੀ, 2 ਦਿਨ ਹੋ ਗਏ ਆਪਾਂ ਨੂੰ ਘੋਲ ਹੋ ਗਈ, ਆਇਆ ਨਹੀਂ ਗਿਆ। ਸੋ ਅੱਜ ਆਪਾਂ ਇਹਨਾਂ ਦਾ ਗੱਤਾ ਚੱਕਣ ਆਏ ਆਂਗੇ। ਇਹਨਾਂ ਦਾ ਜਿੰਨਾ ਵੀ ਗੱਤਾ, ਇਹ ਸਾਰਾ ਬੇਸਮੈਂਟ 'ਚ ਪਿਆ ਹੁੰਦਾ ਥੱਲੇ। ਹੁਣ ਆਪਾਂ ਕੱਲਾ ਕੱਲਾ ਡੱਬਾ ਇਹਨਾਂ ਦਾ ਭੰਨ ਕੇ ਇਹਦਾ ਕਰਾਂਗੇ ਪਲੰਦਾ ਤਿਆਰ। ਪਲੰਦਾ ਤਿਆਰ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਸਾਰੇ ਨੂੰ ਬੇਸਮੈਂਟ ਦੇ ਵਿੱਚੋਂ ਕੱਢਾਂਗੇ ਬਾਹਰ। ਇਹਦੇ ਬਰੀਕ ਗੱਤਾ ਜੋ ਆ, ਇਹ ਭਰਾਂਗੇ ਆਪਾਂ ਬੋਰਿਆਂ ਦੇ ਵਿੱਚ। ਬੋਰਿਆਂ ਦੇ ਵਿੱਚ ਪਾ ਕੇ ਮਾਲ ਸਾਰਾ ਫਿਰ ਕੱਢਾਂਗੇ ਇਹਨੂੰ ਬਾਹਰ। ਸੋ ਆ ਇਹਨਾਂ ਕੋਲੇ ਰੱਖੜੀਆਂ ਵੀ ਨੇ। ਇਹ ਗਗਨ ਬੁੱਕ ਡਿਪੂ ਵਾਲੇ ਰੱਖੜੀਆਂ ਵੀ ਰੱਖਦੇ ਨੇ। ਜੇ ਕਿਸੇ ਵੀਰ ਭੈਣ ਨੇ ਰੱਖੜੀਆਂ ਖਰੀਦਣੀਆਂ ਹੋਣ ਤਾਂ ਇਹਨਾਂ ਦੀ ਜ਼ਰੂਰ ਦੁਕਾਨ 'ਤੇ ਜ਼ਰੂਰ ਆਇਓ। ਆਹ ਦੇਖ ਸਕਦੇ ਹੋ। ਸੋ ਆਪਾਂ ਹੁਣ ਆਹ ਬੋਰਾ ਵੀ ਕਰ ਲਿਆ ਲੋਡ। ਹੁਣ ਆਪਾਂ ਕਰ ਲਿਆ ਆਹ ਪਲੰਦਾ ਤਿਆਰ। ਇਹਨੂੰ ਆਪਾਂ ਕੱਢਾਂਗੇ ਬੇਸਮੈਂਟ ਦੇ ਵਿੱਚੋਂ ਬਾਹਰ। ਹੁਣ ਸਾਰੇ ਸਮਾਨ ਨੂੰ ਚੱਕ ਕੇ ਆ ਗਏ ਜੀ, ਤਿੰਨੇ ਬੋਰੇ ਕੱਢ ਲਏ ਆਪਾਂ ਬਾਹਰ। ਇੱਕ ਕੱਢ ਲਿਆ ਆਹ ਪਲੰਦਾ ਆਪਣਾ ਗੱਤੇ ਵਾਲਾ। ਹੁਣ ਆਪਾਂ ਇਹਦਾ ਕਰਾਂਗੇ ਵਜਨ। ਇਹਦਾ ਵਜਨ ਹੋਇਆ ਜੀ 17 ਕਿਲੋ 800 ਗ੍ਰਾਮ, ਜੋ ਆਪਣਾ ਖਾਕੀ ਗੱਤਾ ਗਾ। ਹੁਣ ਆਪਾਂ ਤੋਲਾਂਗੇ ਜੀ ਬੋਰੇ। ਪਹਿਲੇ ਬੋਰੇ ਦਾ ਵਜਨ ਹੋਇਆ ਜੀ 12.5 ਕਿਲੋ। ਹੁਣ ਆਪਾਂ ਦੂਸਰਾ ਬੋਰਾ ਤੋਲ ਰਹੇ ਹਾਂ, ਇਹ ਹੋਇਆਗਾ 6 ਕਿਲੋ ਦਾ। ਫਿਰ ਆਪਾਂ ਹੁਣ ਤੋਲਾਂਗੇ ਇਹਨਾਂ ਦਾ ਤੀਸਰਾ ਬੋਰਾ। ਇਹੋ ਜਿਹੇ ਹਿਸਾਬ ਨਾਲ ਹੀ ਪਾਉਣਾ ਪੈਂਦਾ ਜੋ ਕੱਢਣੇ ਸੌਖੇ ਰਹਿਣ ਬੇਸਮੈਂਟ ਤੋਂ। ਪੌੜੀਆਂ ਇਹਨਾਂ ਦੀਆਂ ਛੋਟੀਆਂ ਨੇਗੀਆਂ। ਉਹ 7.5 ਕਿਲੋ ਇਹ ਹੋ ਗਿਆ। ਹੁਣ ਆਪਾਂ ਕਰ ਲਿਆ ਰੇਹੜੀ 'ਤੇ ਗੱਤਾ ਸਾਰਾ ਲੋਡ ਇਹ। ਹੁਣ ਆਪਾਂ ਜਾਵਾਂਗੇ ਆਪਣੀ ਦੁਕਾਨ 'ਤੇ। ਟਾਈਮ ਵੀ ਹੋ ਗਿਆ, 11-12 ਵੱਜ ਗਏ। ਉਸ ਤੋਂ ਬਾਅਦ ਆਪਾਂ ਜੀ ਆਹ ਖਰੀਦੀ ਫਰਿੱਜ। ਇਹ ਫਰਿੱਜ 2-3 ਦਿਨ ਹੋ ਗਏ, ਪਹਿਲਾਂ ਵੀ ਦੇਖ ਕੇ ਗਏ ਸੀਗੇ, ਕਹਿੰਦੇ ਪੈਸੇ ਘੱਟ ਨੇ। ਸੋ ਆਪਣਾ ਅੱਜ 1000 ਰੁਪਏ 'ਚ ਸੌਦਾ ਹੋ ਗਿਆ। ਇਹ 1500 ਮੰਗਦੇ ਸੀਗੇ। ਵਰਲਪੂਲ ਦੀ ਫਰਿੱਜ ਆ ਇਹ। ਆਹ ਖਾਲੀ ਇਹਦੇ ਵਿੱਚ ਪਿਆ ਸਮਾਨ, ਇਹ ਹੁਣ ਕਰਨਗੇ ਖਾਲੀ। ਹੁਣ ਆਪਾਂ ਇਹਨੂੰ ਲੈ ਕੇ ਚੱਲਾਂਗੇ ਆਪਣੀ ਦੁਕਾਨ 'ਤੇ। ਇਹਨੂੰ ਫਿਰ ਦੁਕਾਨ 'ਤੇ ਲਿਜਾ ਕੇ ਸਾਰਾ ਕੁਛ ਇਹਦਾ ਅੱਡੋ ਅੱਡ ਕਰਾਂਗੇ ਕੱਲ੍ਹ ਨੂੰ। ਅੱਜ ਤਾਂ ਆਪਣੇ ਕੋਲ ਹੋਰ ਕੰਮ ਆ ਮੂਹਰੇ। ਸੋ ਆਪਾਂ ਦੁਕਾਨ 'ਤੇ ਫਰਿੱਜ ਲਿਆਂਦੀ ਚੱਕ ਕੇ ਇਹ। ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਧੰਨਵਾਦ।